ਆਪਾਂ ਨੂੰ ਦੇਖਦੇ ਸਾਰੇ ਮਿੱਤਰ ਬੇਲੀਆਂ ਨੂੰ ਸਤਿ ਸ੍ਰੀ ਅਕਾਲ। ਇਸ ਵੇਲੇ ਆਪਾਂ ਸਲਗਾ ਦੇ ਵਿੱਚ ਖੜੇ ਹਾਂ, ਕੀਨੀਆ ਦੇ ਵਿੱਚ, ਤੇ ਅੱਜ ਇੱਥੋਂ ਗਾਂਹ ਨੂੰ ਜਾਵਾਂਗੇ Eldoret ਵੱਲ ਨੂੰ। Eldoret ਤੋਂ 130 ਕਿਲੋਮੀਟਰ ਦੂਰ ਆ। ਰਾਹ ਦੇ ਵਿੱਚ ਕਿਤੇ ਰਹਿਣ ਨੂੰ ਟਿਕਾਣੇ ਹੈ ਨਹੀਂ ਤੇ ਪਹੁੰਚਣਾ ਪੈਣਾ Eldoret। Eldoret ਪਹੁੰਚਦੇ ਹਾਂ, ਚੜ੍ਹਾਈਆਂ ਵਾਲੇ ਰਾਹ ਹੋਣਗੇ ਬਹੁਤ ਸੋਹਣੇ, ਆਲੇ ਦੁਆਲੇ ਇੱਥੋਂ ਦਾ ਮਾਹੌਲ ਦੇਖਦੇ ਦੇਖਦੇ ਆਪਾਂ ਅੱਗੇ ਨੂੰ ਵਧਦੇ ਹਾਂ। ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ। ਮਿਲਦੇ ਹਾਂ ਆਪਾਂ ਅੱਜ ਦੇ ਸਫ਼ਰ 'ਚ। ਤੇ ਦਸੰਬਰ ਮਹੀਨਾ ਚੱਲੀ ਜਾਂਦਾ ਤੇ 2024, ਤਰੀਕ ਮੈਨੂੰ ਯਾਦ ਨਹੀਂ, ਮੈਂ ਤਾਂ ਨਹੀਂ ਬੋਲਿਆ।
Sophisticated, eh?
Very sophisticated.
Yeah, I've never seen a bicycle with 10 gears. I normally see bicycle with three, two gears. The
No, this is 2 gear and 10 gear.
And 10 gear, eh?
Yes.
Very fast, eh?
No, it's not about fast. It's about a lot of climbing sometime. So that's why.
The hills, eh?
Hills, hilly area.
Hilly. Okay.
Okay, thank you. ਤੇ ਆਪਣੇ ਸਿੰਘਾਂ ਦੀ ਰਸੋਈ ਇੱਧਰਲੇ ਪਾਸੇ। ਗੁਰਬਾਣੀ ਚੱਲ ਰਹੀ ਹੈ। ਗੁਰਬਾਣੀ 24 ਘੰਟੇ ਚੱਲਦੀ ਹੈ ਬਾਈ, ਹੈਂ?
24 ਘੰਟੇ, 24 ਘੰਟੇ। ਫੁੰਗਾ ਮੀਨਸ ਕਲੋਜ਼।
ਮਲਾਂਗੋ ਫੁੰਗਾ।
ਮਲਾਂਗੋ ਮੀਨਸ ਦਰਵਾਜ਼ਾ।
ਜੀ।
ਹਾਂਜੀ, ਤੇ ਫੁੰਗਵਾ ਮੀਨਸ ਖੋਲ।
ਖੋਲ।
ਤੇ ਫੁੰਗਾ ਮੀਨਸ ਬੰਦ ਕਰ।
ਬਾਈ, ਐ ਬੋਲੀ ਸਿੱਖਣੀ ਹੋਵੇ ਤਾਂ ਬੰਦਾ ਸਾਲ ਤੇ ਸਿੱਖ ਜਾਂਦਾ ਹਨਾ?
ਜਲਦੀ ਸਿੱਖ ਜਾਓਗੇ ਜੀ, ਇੰਟਰਸਟ ਹੋਵੇ।
ਜੀ, ਜੀ, ਜੇ ਦਿਲਚਸਪੀ ਹੋਵੇ ਤਾਂ।
ਹਾਂਜੀ।
ਠੀਕ ਆ ਸਿੰਘ ਸਾਹਿਬ।
ਚਲੋ ਠੀਕ ਹੈ ਜੀ।
Lots of love and respect.
ਹਾਂਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।
ਫੇਰ ਕਿਤੇ ਜਲਦੀ ਮਿਲਾਂਗੇ ਆਪਾਂ।
ਜ਼ਰੂਰ, ਐਵੇਂ ਹੀ ਆਪਾਂ ਰਾਹਾਂ ਤੇ ਮਿਲਾਂਗੇ।
ਤੇ ਖਿਆਲ ਰੱਖਿਓ। ਖਿਆਲ ਰੱਖਿਓ ਜੀ ਆਪਦਾ ਜ਼ਰੂਰ।
ਠੀਕ ਆ ਵੀਰੇ।
ਰੱਖਾ, safe journey.
Thank you ਬਾਈ।
ਖੁਸ਼ੀ ਹੋਈ ਜੀ ਮਿਲ ਕੇ ਤੁਹਾਨੂੰ।
ਮੈਨੂੰ ਦੁੱਗਣੀ ਖੁਸ਼ੀ ਹੋਈ ਬਾਈ। ਓਕੇ ਵੀਰੇ।
ਸਾਡਾ ਦਿਲ ਤੁਹਾਡੇ ਨਾਲ ਹੀ ਹੈ ਜੀ।
ਬਿਲਕੁਲ, ਬਿਲਕੁਲ।
Thank you.
ਹਾਂਜੀ ਜਨਾਬ ਜੀ, ਸਨੀ, ਸੰਦੀਪ ਸਿੰਘ ਸਨੀ।
ਹਾਂਜੀ, ਹਾਂਜੀ।
Thank you ਵੀਰੇ।
ਹਾਂਜੀ, ਸੇਫ ਜਰਨੀ।
ਹਾਂ, ਇੱਥੇ ਇਹਨਾਂ ਨੂੰ ਸਵੇਰੇ ਤੇ ਸ਼ਾਮ ਨੂੰ ਪਾਣੀ ਦੇਈਦਾ ਜੀ ਇੱਥੇ, ਕਿਉਂਕਿ ਇੱਥੇ ਸਾਡੇ ਇਸ ਏਰੀਏ 'ਚ ਪਾਣੀ ਹੈ ਨਹੀਂਗਾ।
ਜੀ।
ਤੇ ਇਹ ਵਿਚਾਰਿਆਂ ਨੂੰ ਪਾਣੀ ਦੀ ਬਹੁਤ ਦਿੱਕਤ ਹੈ। ਆਪਣੇ ਇੱਥੇ ਬੋਰਹੋਲ ਕੀਤਾ ਹੋਇਆ ਜੀ, ਤੇ ਇਹਨਾਂ ਨੂੰ ਸਵੇਰੇ ਵੀ ਪਾਣੀ ਮਿਲਦਾ ਜੀ, ਜਿੰਨਾ ਮਰਜ਼ੀ ਲੈ ਕੇ ਜਾਣ।
ਤੇ ਸ਼ਾਮ ਨੂੰ ਵੀ।
ਸ਼ਾਮ ਨੂੰ ਵੀ। ਇਹ 2014 ਤੋਂ ਆਪਾਂ ਇਹਨਾਂ ਨੂੰ ਪਾਣੀ ਦੇ ਰਹੇ ਹਾਂ, ਫ੍ਰੀ ਸੇਵਾ ਜੀ।
ਫ੍ਰੀ ਸੇਵਾ।
ਫ੍ਰੀ ਸੇਵਾ ਜੀ, ਜਿੰਨਾ ਮਰਜ਼ੀ ਕੋਈ 20 ਕੈਨੀਆਂ ਲਿਆਵੇ, ਕੋਈ 10 ਕੈਨੀਆਂ ਲਿਆਵੇ, ਮਰਜ਼ੀ ਭਰੀ ਜਾਵੇ ਜੀ।
ਭਰੀ ਜਾਵੇ। ਇਹਨਾਂ ਦੇ ਵੀਰੇ, ਸਰਕਾਰ ਵੱਲੋਂ ਇਹਨਾਂ ਦੇ ਕੋਈ ਵਾਟਰ ਬਾਕਸ ਜਾਂ ਇਹੋ ਜਿਹਾ ਕੁਝ ਹੁੰਦਾ?
ਹੁੰਦਾ ਜੀ, ਪਰ ਇੱਥੇ ਹਜੇ ਫੈਸਿਲਿਟੀ ਹੈ ਨਹੀਂ ਗੀ ਇਹ ਏਰੀਏ 'ਚ।
ਤੇ ਅੱਛਾ, ਇੱਕ ਧਰਤੀ ਦਾ ਪਾਣੀ ਖਾਰਾ ਇੱਥੇ ਹੇਠਲਾ?
ਥੋੜਾ ਜਿਹਾ ਹੈਗਾ ਜੀ, ਸੌਲਟੀ ਹੈ ਜੀ, ਥੋੜਾ ਜਿਹਾ ਸੌਲਟੀ ਹੈ।
ਤੇ ਫਿਰ ਇਹ ਵੀਰੇ ਪਾਣੀ ਕਿੱਦਾਂ ਪੀਣਗੇ?
ਨਹੀਂ, ਇੰਨਾ ਵੀ ਨਹੀਂ ਹੈਗਾ ਜੀ, ਅਸੀਂ ਵੀ ਪੀਂਦੇ ਹਾਂ ਜੀ।
ਅੱਛਾ, ਇਹੀ ਪੀਂਦੇ ਆ?
ਇਹੀ ਪੀਂਦੇ।
ਮਾੜਾ ਮੋਟਾ ਫਿਲਟਰ ਫੁਲਟਰ ਕਰਦੇ ਜਾਂ ਐਵੇਂ ਹੀ?
ਨਹੀਂ ਨਹੀਂ, ਮਾੜਾ ਇਹੀ ਪਾਣੀ ਚੱਲਦਾ ਜੀ ਇੱਥੇ।
Okay, okay.
ਕੋਈ ਜ਼ਿਆਦਾ ਖਾਰਾ ਵੀ ਨਹੀਂ ਹੈ ਜੀ।
ਆਹੋ ਠੀਕ ਆ, ਲਾਈਨ ਲਾ ਕੇ ਤੇ ਆਪਦਾ ਪਾਣੀ ਭਰ ਭਰ ਲਈ ਜਾਂਦੇ ਆ ਤੜਕੇ ਆਥਣੇ।
ਇਹ ਤੇ ਚਲੋ ਜੀ, ਇਹ ਸੇਵਾ ਹੀ ਹੈ ਜੀ।
ਹਾਂ, ਬਿਲਕੁਲ ਜ਼ਰੂਰੀ ਹੈ ਬਾਈ, ਸੋਹਣੀ ਗੱਲ ਹੈ ਇਹ।
ਸਵੇਰੇ ਤਕਰੀਬਨ 8 ਵਜੇ ਮੈਂ ਸਫ਼ਰ ਸ਼ੁਰੂ ਕੀਤਾ ਅੱਜ ਦਾ। ਲੰਮੀਆਂ ਵਾਟਾਂ ਨੇ, ਸਾਰਾ ਦਿਨ ਸਾਈਕਲ ਚਲਾ ਕੇ ਆਪਾਂ ਐਲਡੋਰੇਟ ਪਹੁੰਚ ਜਾਂਗੇ ਜਾਂ ਐਲਡੋਰੇਟ ਦੇ ਨੇੜੇ ਪਹੁੰਚ ਜਾਂਗੇ। ਕੇਰਾਂ ਉੱਥੋਂ ਤੱਕ ਸੜਕ ਤੱਕ ਕੱਚਾ ਰਾਹ 700-800 ਮੀਟਰ, ਉਦੋਂ ਗਾਂਹ ਜਾ ਕੇ ਆਪਾਂ ਨੂੰ ਪੱਕਾ ਰਾਹ ਮਿਲੂਗਾ। ਸੂਰਜ ਇਸ ਵੇਲੇ ਆਪਣੇ ਪਿੱਛੇ ਆ, ਚੜ੍ਹ ਰਿਹਾ, ਉਧਰਲੇ ਪਾਸੇ ਚੜ੍ਹਿਆ ਹੋਇਆ ਸੂਰਜ। ਪਰਛਾਵੇਂ ਇਸ ਰੋਡ ਬਣਦੇ ਨੇ, ਦੁਪਹਿਰੇ ਪੈਰਾਂ ਤੇ ਪਰਛਾਵਾਂ ਤੇ ਸ਼ਾਮ ਨੂੰ ਪਛਾਣ ਨੂੰ। ਜਦੋਂ ਮੈਂ ਐਲਡੋਰੇਟ ਵਾਲਾ ਸਫ਼ਰ ਸ਼ੁਰੂ ਕਰਨਾ ਸੀ ਤਾਂ ਮੈਨੂੰ ਜਿਹੜਾ ਵੀ ਬੰਦਾ ਮਿਲਿਆ, ਉਹਨੇ ਇਹੋ ਕਿਹਾ ਕਿ ਚੜ੍ਹਾਈਆਂ ਬਹੁਤ ਜ਼ਿਆਦਾ ਨੇ, ਉੱਚੇ ਥਾਂ ਤੇ ਐਲਡੋਰੇਟ, ਤੇ ਚੜ੍ਹਾਈਆਂ ਵਾਕਈ ਬਹੁਤ ਜ਼ਿਆਦਾ। ਤੇ ਜਦੋਂ ਵਾਰੀ-ਵਾਰੀ ਆਪਾਂ ਨੂੰ ਕਵੇ ਵੀ ਚੜ੍ਹਾਈ ਚੜ੍ਹਨਾ ਪੈਣਾ ਤੈਨੂੰ ਕਿੱਦਾਂ, ਉਹ ਇੱਕ ਆਪਦੇ ਆਪ ਨਾਲ ਚੈਲੰਜ ਆ ਸ਼ੁਰੂ ਹੋ ਜਾਂਦਾ ਵੀ ਆਪਾਂ ਇਹ ਕੰਮ ਕਰਾਂਗੇ। ਤੇ ਇੱਧਰ ਚੜ੍ਹਾਈ ਚੜ੍ਹਨ ਦਾ ਆਨੰਦ ਆਉਂਦਾ ਪੂਰਾ। ਸਲਗਾ ਦੀ ਚੜ੍ਹਾਈ ਵੱਜਦੀ ਆ ਇਹ ਜਿਹੜੀ ਆਪਾਂ ਇਸ ਵੇਲੇ ਚੜ੍ਹ ਰਹੇ ਹਾਂ। ਲਗਾਤਾਰ 20-25 ਕਿਲੋਮੀਟਰ ਇਹੋ ਜਿਹੀ ਚੜ੍ਹਾਈ ਆਉਣੀ ਆ ਜਿਹਦੇ ਟਰੱਕਾਂ ਦੀ ਵੀ ਆਹ ਚਾਲ ਹੋ ਜਾਂਦੀ ਆ। ਉਹ ਕੁਰਸੀਆਂ ਬਣਾ ਕੇ ਰੱਖੀਆਂ ਹੋਈਆਂ ਨੇ ਵੇਚਣ ਵਾਸਤੇ। Thank you. ਲੈ ਪੁੱਤ, ਅੱਜ ਦਾ ਸਫ਼ਰ ਸੋਹਣਾ ਹੈ। ਆਲੇ ਦੁਆਲੇ ਦੇ ਪਹਾੜ ਇਹੋ ਜਿਹੇ ਦਿਸਦੇ ਨੇ। ਮੈਂ ਬਹੁਤ ਚੜ੍ਹਾਈ ਚੜ੍ਹਿਆ ਸਵੇਰੇ ਅੱਜ, ਲਗਭਗ 5-600 ਮੀਟਰ ਦਾ ਐਲੀਵੇਸ਼ਨ ਗੇਨ ਕੀਤਾ ਹੁਣ ਤੱਕ। ਐਲੀਵੇਸ਼ਨ ਮਤਲਬ ਚੜ੍ਹਾਈ, ਐਲਟੀਟਿਊਡ ਇੰਨਾ ਵਧਿਆ 2376। ਮੈਂ 1800 ਤੋਂ ਚੱਲਿਆ ਸੀ ਤੇ ਐਵਰੇਜ ਇੰਨੀ ਘੱਟ ਰਹਿ ਜਾਂਦੀ ਜਦੋਂ ਆਪਾਂ ਚੜ੍ਹਦੇ ਹਾਂ ਚੜ੍ਹਾਈਆਂ ਤੇ। 10 ਕਿਲੋਮੀਟਰ ਹੋਰ, ਉਸ ਤੋਂ ਬਾਅਦ ਮੈਨੂੰ ਲੱਗਦਾ ਵੀ ਥੋੜ੍ਹਾ ਜਿਹਾ ਪੱਧਰ ਆ ਜਾਊਗਾ। ਲੰਮੀ ਚੜ੍ਹਾਈ ਤੋਂ ਬਾਅਦ ਥੋੜ੍ਹਾ ਜਿਹਾ ਸਾਹ ਮਿਲਿਆ ਇੱਥੇ। ਤੇ ਇੱਥੇ ਗੰਨੇ ਰੱਖੇ ਹੋਏ ਨੇ ਇਹਨਾਂ ਨੇ, ਗੰਨੇ ਚੱਬਾਂਗੇ 10 ਮਿੰਟ। ਇਹ ਚੱਬਣ ਵਾਲੇ ਹੁੰਦੇ ਨੇ, ਇਹ ਛਿੱਲ ਕੇ ਦਿੰਦੇ ਆ ਨਾ, ਤੇ ਉਹਦੇ ਨਾਲ ਆਪਾਂ ਨੂੰ ਥੋੜ੍ਹੀ ਜਿਹੀ ਐਨਰਜੀ ਮਿਲੂਗੀ। I will stop here. Yeah, sugar cane. I will stop there. I sit there. I sit there.
Okay. Welcome.
Thank you. Okay, it means this is a
This 200 shillings.
No, I don't need. I need only sugar cane.
Ninajua wewe unataka kuchukua picha wewe. Ni nini unatuweka wapi? Na tuko tunazunguka.
I can't understand. <laughs> Give me that sugar cane. Give me that sugar cane. I sit here.
You sit?
Yes. Give me. How much for this?
20 bob only.
20. Okay, I will give. Okay.
Yeah, no problem.
I sit here. Sugar cane.
Uko aje?
Mambo vipi?
Uko aje? Unasema niko poa.
Mambo poa.
Eh,
It means I am right.
When somebody asks mambo, you respond.
Respond poa.
Okay. Thank you.
Thank you.
In our language, when we greet, we greet Sat Sri Akal.
Yeah. Sir?
Sat Sri Akal.
Sat Sri Akal.
Like Jambo.
Jambo. It is like Jambo.
This is like Jambo.
Like Sir.
Okay, thank you.
God bless you.
God bless you also, bro.
Till we meet.
Okay.
Goodbye.
Thank you.
Bye bye.
Bye.
And greet your family at large.
And when you come back, come with something from India.
Yeah. Oh, sure. Why not?
And when you are around,
Thank you. Thank you.
When you are around, remember the man Blackie.
Yeah. Okay. Okay.
I'm Blackie.
I am Lucky.
I wish you the best.
Okay. All the best. Thank you.
And God bless you.
God bless you. ਜਿੱਥੇ ਕਿਤੇ ਬੈਠੀ ਦਾ, ਜਿਹੜੇ ਆਲੇ ਦੁਆਲੇ ਲੋਕ ਹੁੰਦੇ ਨੇ, ਬੀਬੀਆਂ ਬੰਦੇ, ਉਹ ਆਉਂਦੇ ਆ, ਗੱਲਾਂ ਬਾਤਾਂ ਕਰਦੇ ਆ, ਪਿਆਰ ਨਾਲ ਮਿਲਦੇ ਆ। ਨਹੀਂ, thank you ਵੀਰੇ। ਆ ਚਾਹ ਪੱਤੀ ਵੇਚ ਰਹੇ ਆ। ਅਗਲੇ ਸਫ਼ਰ 'ਚ ਇੱਧਰ ਆਪਾਂ ਨੂੰ ਚਾਹ ਬਹੁਤ ਦੇਖਣ ਨੂੰ ਮਿਲੂਗੀ। ਤੇ ਆ ਆਲੂ ਰੱਖੇ ਹੋਏ ਨੇ ਬਾਲਟੀਆਂ 'ਚ ਭਰ ਭਰ ਕੇ। Hello, good. Eldoret ਤਾਂ ਤੱਕ ਆ ਬਾਈ, ਹੁਣ ਡੱਕੇ ਵੀ ਹੁੰਦੇ ਆ ਵਿੱਚ ਕਈ। ਅਫਰੀਕਾ ਦੀ ਜਦੋਂ ਆਪਾਂ ਗੱਲ ਛੇੜਦੇ ਆ, ਕਰਦੇ ਆ, ਤਾਂ ਆਪਾਂ ਨੂੰ ਲੱਗਦਾ ਵੀ ਸਾਰਾ ਕਿਤੇ ਖੁਸ਼ਕ ਆ ਇਹ, ਕਿਉਂਕਿ ਅਫਰੀਕਾ ਦਾ ਨਾਰਥ ਵਾਲਾ ਪਾਸਾ ਜਿੱਧਰ ਦੂਜੇ ਦੇਸ਼ ਆ ਜਾਂਦੇ ਨੇ, ਲੀਬੀਆ ਵਰਗੇ ਆ ਜਾਂਦੇ ਆ, ਉਹ ਬਿਲਕੁਲ ਖੁਸ਼ਕ ਨੇ। ਪਰ ਆਹ ਇਲਾਕਾ ਦੇਖ ਕੇ ਪਤਾ ਲੱਗਦਾ ਵੀ ਅਫਰੀਕਾ ਇੰਨਾ ਸੋਹਣਾ ਮੁਲਕ ਆ, ਖਾਸ ਕਰਕੇ ਕੀਨੀਆ। ਬਹੁਤ ਸਾਰੀਆਂ ਚੜ੍ਹਾਈਆਂ ਤੋਂ ਬਾਅਦ ਇੱਕ ਕੱਪ ਕੌਫੀ ਇੰਜੋਏ।
Wacha hivyo kwanza. Sasa wewe utakuwa unatoka nje, huwezi jua watu wa nini.
ਤੀਰ ਦੇਖੇਗਾ ਤੀ ਰੂਪ ਦੀ ਰਾਣੀ, ਤੀਰ ਦੇਖੇਗਾ ਰੂਪ ਦੀ ਰਾਣੀ, ਮੇਰੇ ਅਨਮੋਲ ਤੂੰ ਦਿਲ ਦੀ। ਸਾਈਕਲ ਤੇ ਮੇਰਾ ਸਫ਼ਰ ਦਿਨ ਦਾ ਬਹੁਤ ਲੰਬਾ ਹੁੰਦਾ, 7 ਘੰਟੇ ਜਾਂ 8 ਘੰਟੇ ਸਾਈਕਲਿੰਗ ਹੁੰਦੀ ਆ ਦਿਨ ਤੇ ਸਾਈਕਲ ਦੀ ਦਿਨ ਦੀ। ਤਾਂ ਓਨੇ ਸਮੇਂ ਦੇ ਵਿੱਚ ਮੈਂ ਕੁਛ ਨਾ ਕੁਛ ਲਗਾਤਾਰ ਸੁਣਦਾ ਰਹਿਣਾ।
ਤੇ ਜਿਹੜੇ ਉਹ ਆਪਣੇ ਸਟੈਂਡ ਅਪ ਕਮੇਡੀਅਨ ਹੁੰਦੇ ਆ, ਉਹ ਵਧੀਆ ਲੱਗਦੇ ਆ ਮੈਨੂੰ। ਉਹ ਲੰਮਾ ਸਮਾਂ ਉਹਨਾਂ ਨਾਲ ਵਧੀਆ ਲੰਘਦਾ ਆ। ਸਬਜ਼ੀਆਂ ਸੁਬਜ਼ੀਆਂ ਵੇਚਣ ਵਾਲੇ ਆ ਸਾਰੇ ਬੇਲੀ ਸੜਕ ਦੇ ਕੰਢੇ। ਇੱਥੇ ਨਾ ਗੋਰਿਆਂ ਨੂੰ ਮਜੁੰਗੂ ਕਿਹਾ ਜਾਂਦਾ ਤੇ ਇਹਨਾਂ ਨੂੰ ਕਿਤੇ ਕਿਤੇ ਐਂ ਲੱਗਦਾ ਵੀ ਇਹ ਮਜੁੰਗੂ ਆ, ਗੋਰਾ, ਤਾਂ ਕਰਕੇ ਮੈਨੂੰ ਮਜੁੰਗੂ ਕਹਿ ਕੇ ਬੁਲਾਉਂਦੇ ਨੇ। ਤੇ ਬਹੁਤਿਆਂ ਨੂੰ ਪਤਾ ਵੀ ਇਹ ਕਾਲਾ ਸਿੰਘ ਆ, ਫਿਰ ਉਸੇ ਤਰੀਕੇ ਨਾਲ ਬੁਲਾਉਂਦੇ ਆ। ਸੜਕਾਂ ਦੇ ਕੰਢਿਆਂ ਦੇ ਨਿੱਕੀਆਂ ਨਿੱਕੀਆਂ ਮੰਡੀਆਂ ਨੇ ਇਹ। ਇੱਥੇ ਸ਼ਹਿਦ ਆ ਤੇ ਆਲੇ ਦੁਆਲੇ ਦਾ ਸਾਰਾ ਇਲਾਕਾ ਕਸ਼ਮੀਰ ਵਰਗਾ, ਐਲਟੀਟਿਊਡ 26-2700 ਮੀਟਰ ਦਾ ਸਮੁੰਦਰ ਤਲ ਤੋਂ, ਤਾਂ ਕਰਕੇ ਠੰਡਾ ਵੀ ਆ ਤੇ ਸੋਹਣਾ ਵੀ ਆ। ਹਰਿਆਲੀ ਬਹੁਤ ਆਲੇ ਦੁਆਲੇ ਇੱਥੇ, ਜੰਗਲ ਨੇ। ਬਲੈਕ ਸਪੌਟ, ਮੈਨੂੰ ਇਹ ਲੱਗਦਾ ਵੀ ਹੁਣ ਉਤਰਾਈ ਹੋ ਸਕਦੀ ਆ, ਬਾਕੀ ਪਤਾ ਨਹੀਂ। ਇੱਕ ਖਤਰਨਾਕ ਨਿਸ਼ਾਨ ਬਣਾਇਆ ਹੋਇਆ ਹੈ। ਆਪਾਂ ਵੀਡੀਓ ਬਣਾਉਂਦੇ ਆ ਤੇ ਇਹ ਦੇਖਦੇ ਹਾਂ ਕਿ ਇੱਧਰ ਬਹੁਤ ਸਾਰੇ ਜਿਹੜੇ ਆਪਣੇ ਪੰਜਾਬੀ ਨੇ ਜਾਂ ਇੰਡੀਆ ਦੇ ਹੋਰ ਹਿੱਸਿਆਂ ਦੇ ਲੋਕ ਆ, ਉਹ ਵੱਡੇ ਕਾਰੋਬਾਰ ਕਰਦੇ ਨੇ ਤੇ ਲੋਕਾਂ ਦਾ ਇਹ ਸਵਾਲ ਹੁੰਦਾ ਕਿ ਇਹਨਾਂ ਲੋਕਾਂ ਦਾ ਵਤੀਰਾ ਕਿਹੋ ਜਿਹਾ ਹੁੰਦਾ। ਮੈਂ ਪਹਿਲਾਂ ਵੀ ਗੱਲ ਦੱਸੀ ਸੀ ਕਿ ਕਦੇ ਨਾ ਕਦੇ ਇਹਨਾਂ ਦੇ ਮਨ 'ਚ ਇਹ ਗੱਲ ਹੁੰਦੀ ਹੈ ਕਿ ਇਹ ਬਾਹਰੋਂ ਆ ਕੇ ਇੱਥੇ ਬਿਜ਼ਨਸ ਕਰ ਰਹੇ ਆ ਤੇ ਅਸੀਂ ਪਿੱਛੇ ਰਹਿ ਗਏ। ਇਹ ਗੱਲ ਵੀ ਹੈਗੀ ਆ। ਅਸਲ 'ਚ ਉਹਦਾ ਵੱਡਾ ਕਾਰਨ ਹੈ ਕਿ ਇਹਨਾਂ ਲੋਕਾਂ ਕੋਲੇ ਸਕਿੱਲ ਹੈ ਨਹੀਂ ਸੀ। ਹੁਣ ਜਿਵੇਂ ਜਿਵੇਂ ਆਪਣੇ ਬੰਦੇ ਇੱਧਰ ਆਏ ਆ, ਕੋਈ ਹੋਰ ਆਏ ਆ, ਉਹਨਾਂ ਨੇ ਇਹਨਾਂ ਨੂੰ ਦੱਸਿਆ, ਇੱਥੋਂ ਦੇ ਲੋਕਾਂ ਨੂੰ, ਅਫਰੀਕਨਾਂ ਨੂੰ, ਕਿ ਤੁਸੀਂ ਐਵੇਂ ਕੰਮ ਕਰ ਸਕਦੇ ਹੋ। ਕੀ ਹੋਇਆ, 1972 ਦੇ ਵਿੱਚ ਯੁਗਾਂਡਾ ਨੇ ਇਹ ਐਲਾਨ ਕਰਤਾ ਵੀ ਜਿੰਨੇ ਵੀ ਇੱਥੇ ਏਸ਼ੀਅਨ ਰਹਿੰਦੇ ਆ, ਕੋਈ ਵੀ ਆਪਣੇ ਪੰਜਾਬੀ ਵੀ ਜਿਹੜੇ ਸੀ, ਸਾਰੇ ਉਹਨਾਂ ਨੇ ਬਾਹਰ ਕੱਢਤੇ ਆਪਦੇ ਦੇਸ਼ ਚੋਂ। 1972 ਦੀ ਗੱਲ ਆ ਇਹ। ਇੱਕ ਮੈਨੂੰ ਬਾਪੂ ਜੀ ਹੁਣੀ ਮਿਲੇ ਸੀ ਕੀਨੀਆ ਦੇ ਵਿੱਚ, ਕੀਨੀਆ ਤਾਂ ਫਿਰਦੇ ਹੀ ਆ, ਨੈਰੋਬੀ ਦੇ ਵਿੱਚ। ਉਹਨਾਂ ਨੇ ਦੱਸਿਆ ਕਿ 1972 ਦੇ ਵਿੱਚ ਸਾਡੀ ਫੈਕਟਰੀ ਸੀ, ਅਸਲਾ ਲੈ ਕੇ ਆਏ ਸਾਡੇ ਕੋਲੇ, ਅੰਦਰ ਆਏ, ਅੰਦਰ ਆ ਕੇ ਕਹਿੰਦੇ ਕਿ ਤੁਸੀਂ ਫੈਕਟਰੀ ਛੱਡੋ ਤੇ ਨਿਕਲ ਜਾਓ ਬਾਹਰ ਇੱਥੋਂ। ਕਹਿੰਦੇ ਅਸੀਂ ਨਾਲ ਦੀ ਨਾਲ ਨਿਕਲ ਗਏ ਬਾਹਰ। ਜਿਵੇਂ 1947 ਦੇ ਵਿੱਚ ਆਪਾਂ ਦੇਖਦੇ ਹਾਂ ਨਾ ਕਿ ਇੱਕਦਮ ਘਰ-ਬਾਰ ਛੱਡਣੇ ਪਏ, ਸਾਰਾ ਕੁਝ ਛੱਡਣਾ ਪਿਆ, ਉਸੇ ਤਰ੍ਹਾਂ ਯੁਗਾਂਡਾ ਦੇ ਵਿੱਚ ਜਿੰਨੇ ਵੀ ਆਪਣੇ ਬੰਦੇ ਰਹਿੰਦੇ ਸੀ, ਸਾਰਾ ਕੁਝ, ਫੈਕਟਰੀਆਂ, ਘਰ, ਗਹਿਣਾ ਗੱਟਾ ਸਭ ਕੁਝ ਛੱਡ ਕੇ ਉਹਨਾਂ ਨੂੰ ਉਹ ਦੇਸ਼ ਚੋਂ ਨਿਕਲ ਗਏ ਸੀ। ਉਹਨਾਂ ਕੋਲੇ ਬ੍ਰਿਟਿਸ਼ ਪਾਸਪੋਰਟ ਸੀ, ਤਾਂ ਕਰਕੇ ਯੂਕੇ ਨੇ ਸਪੈਸ਼ਲ ਜਹਾਜ਼ ਉਡਾਏ ਤੇ ਆਪਦੇ ਦੇਸ਼ ਦੇ ਵਿੱਚ ਇੰਗਲੈਂਡ ਲੈ ਕੇ ਗਏ ਤੇ ਉੱਥੇ ਜਾ ਕੇ ਉਹਨਾਂ ਨੇ ਦੁਬਾਰੇ ਜ਼ੀਰੋ ਤੋਂ ਕੰਮ ਸ਼ੁਰੂ ਕੀਤੇ। ਉਹ ਇੱਕ ਕਹਾਣੀ ਆ। ਤੇ ਉਸ ਤੋਂ ਬਾਅਦ ਕਿਤੇ ਨਾ ਕਿਤੇ ਕੀਨੀਆ ਵਿੱਚ ਵੀ ਖਤਰਾ ਹੋ ਗਿਆ ਸੀਗਾ ਵੀ ਯਾਰ ਸਾਨੂੰ ਵੀ ਐਂ ਕੱਢ ਸਕਦੇ ਆ, ਤੇ ਲੋਕਾਂ ਨੇ, ਆਪਣੇ ਬੰਦੇ ਨੇ ਬਹੁਤ ਵੱਡੇ ਪੱਧਰ ਤੇ ਅਗਲੇ ਦੇਸ਼ਾਂ ਵੱਲ ਪ੍ਰਵਾਸ ਕੀਤਾ, ਯੂਕੇ ਚਲੇ ਗਏ ਸੀਗੇ। ਸੋ ਇਹੋ ਜਿਹੀ ਕਹਾਣੀ ਆ, ਇਹ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਤੌਖਲਾ ਬਣਿਆ ਰਹਿੰਦਾ। ਪਰ ਦੂਜੀ ਗੱਲ ਇਹ ਵੀ ਹੈ ਵੀ ਇਹਨਾਂ ਲੋਕਾਂ ਨੂੰ ਇਹ ਆ, ਜੇ ਇਹ ਇੰਡਸਟਰੀਜ਼ ਲਾਉਂਦੇ ਆ ਇੱਥੇ ਤਾਂ ਸਾਨੂੰ ਰੁਜ਼ਗਾਰ ਮਿਲਦਾ। ਆਪਾਂ ਖੰਭੇ ਬਣਾਉਣ ਵਾਲੀ ਇੰਡਸਟਰੀ ਦੇਖੀ ਆ, ਕੱਪੜੇ ਬਣਾਉਣ ਵਾਲੀ ਇੰਡਸਟਰੀ ਦੇਖੀ ਆ। ਜੇ ਇੱਥੇ ਕੋਈ ਕਾਰਖਾਨਾ ਲੱਗੂ ਤਾਂ ਇਹਨਾਂ ਲੋਕਾਂ ਨੂੰ ਰੁਜ਼ਗਾਰ ਮਿਲੂਗਾ, ਨਹੀਂ ਇੱਥੇ ਰੁਜ਼ਗਾਰ ਬਹੁਤ ਘੱਟ ਆ। ਸੜਕਾਂ ਦੇ ਕੰਢੇ ਮੈਂ ਜਾਂਦਾ ਜਦੋਂ, ਜਿੰਨੇ ਵੀ ਮੈਨੂੰ ਮਿਲਦੇ ਆ ਉਹ ਮੇਰੇ ਬਰਾਬਰ ਭੱਜਦੇ ਆ, ਪੈਸੇ ਮੰਗਦੇ ਆ ਮੇਰੇ ਤੋਂ, ਕੁਛ ਖਾਣ ਨੂੰ ਮੰਗਦੇ ਆ। ਉੱਥੋਂ ਪਤਾ ਲੱਗਦਾ ਵੀ ਊਂ ਇੱਥੇ ਗਰੀਬੀ ਹੈਗੀ ਆ ਇਹਨਾਂ ਦੇਸ਼ਾਂ ਦੇ ਵਿੱਚ ਖਾਸ ਕਰਕੇ ਆ।
ਤੇ ਇਸ ਵੇਲੇ ਮੈਂ ਜਿੱਥੇ ਸਫ਼ਰ ਕਰੀ ਜਾਂਦਾ, ਇਹ ਆਲਾ ਦੁਆਲਾ ਦੇਖਣ ਵਾਲਾ ਬਿਲਕੁਲ ਕਸ਼ਮੀਰ, ਬਿਲਕੁਲ ਦੋਹੇ ਪਾਸੇ ਲੰਮੇ ਦਰਖਤ ਨੇ, ਵਿਚਕਾਰ ਦੀ ਐ ਬਲ ਖਾਂਦੀ ਜਾਂਦੀ ਕਾਲੀ ਡੰਜ ਸੜਕ, ਆਸੇ-ਪਾਸੇ ਘਾਹ ਤੇ ਖਿੜੀ ਧੁੱਪ 'ਚ ਆਲਾ ਦੁਆਲਾ ਹੋਰ ਵੀ ਸੋਹਣਾ ਲੱਗਦਾ। ਮੈਂ ਇੱਥੇ ਆ ਕੇ ਬੈਠਾ, ਸੇਬ ਖਾਈ ਜਾਂਦਾ। ਪਿੱਛੇ ਜਿੱਥੇ ਖਲਕਤ ਹੁੰਦੀ ਆ, ਉੱਥੇ ਬੈਠਣਾ ਔਖਾ ਹੋ ਜਾਂਦਾ। ਜਿੰਨੇ ਪਹਾੜ ਇੱਧਰ ਦਿਸਦੇ ਆ, ਉਹਨਾਂ ਤੇ ਚੜ੍ਹ ਚੜਾ ਕੇ ਇੱਥੋਂ ਤੱਕ ਪਹੁੰਚੇ ਆ। ਸਾਹਮਣੇ ਇੱਕ ਪਹਾੜ ਦੇ ਦਰਖਤ ਸਾਰੇ ਵੱਢੇ ਹੋਏ ਆ ਖੇਤੀਬਾੜੀ ਵਾਸਤੇ। ਖੇਤੀ ਵਾਸਤੇ ਦਰਖਤ ਵੱਢ ਕੇ ਇਹ ਜ਼ਮੀਨਾਂ ਆਬਾਦ ਕਰਦੇ ਰਹੇ। ਆਹ ਰੇਲਵੇ ਲਾਈਨ ਲੰਘਦੀ ਇੱਥੋਂ ਦੀ। ਚੜ੍ਹਾਈਆਂ ਸਾਰਾ ਦਿਨ ਚੱਲਣੀਆਂ ਅੱਜ। 4 ਘੰਟਿਆਂ ਦੇ ਵਿੱਚ ਮੈਂ 45 ਕਿਲੋਮੀਟਰ ਆਇਆ ਸਿਰਫ। Passion Fruit ਖਿੱਚ ਇੰਨੀ ਹੈ ਇੱਥੇ ਕੰਮ ਦੀ।
Look this one.
ਮੈਨੂੰ ਆਹ ਚਾਹੀਦਾ ਸੀ। ਦੋ ਜਾਣੇ ਵੇਚਣ ਆਏ ਨੇ ਭੱਜ ਕੇ, ਆਪਸ ਵਿੱਚ ਉਹ ਬਹਿਸ ਰਹੇ ਆ। How much for this?
Yeah, 100.
100. How much you tell?
Give me 80.
80. No problem. I one take one. Thank you for this. No problem.
Sawa.
ਹਾਂ, ਕੁੜੀ ਕਹਿੰਦੀ 80 ਚ ਫੜਾਉਂਗੀ ਤੇ ਉਹ ਕਹਿੰਦਾ ਵੀ 100 ਰੁਪਏ ਚ ਵੇਚਣੇ ਆ ਇਹ। ਤੇ ਇੱਥੇ ਨਾ ਇਹ ਖਿੱਚ ਬਹੁਤ ਰਹਿੰਦੀ ਹੈ ਕੰਮਾਂ ਦੀ। ਸੜਕ ਦੇ ਕੰਢੇ ਤੇ ਧੁਰੋਂ ਧੁਰੇ ਖੜੇ ਹੀ ਖੜੇ ਨੇ ਤੇ ਲੰਘਦੇ ਟਰੱਕ ਇਹਨਾਂ ਦੇ ਰੁਜ਼ਗਾਰ ਦਾ ਸਾਧਨ ਆ। ਬਹੁਤ ਬੇਪਰਵਾਹੀ ਨਾਲ ਕੰਮ ਚੱਲਦੇ ਆ। ਉਹਨੂੰ ਮੈਂ 80 ਰੁਪਏ ਦਿੱਤੇ ਤੇ ਕੁੜੀ ਨੂੰ 50 ਰੁਪਏ ਵੈਸੇ ਦਿੱਤੇ ਆ। ਉਹ ਕਹਿੰਦੀ thank you. ਚੱਲ ਵਿਚਾਰੀ ਖੁਸ਼ ਹੋ ਗਈ ਇਹਨੇ ਨਾਲ। ਦੋਹੇ ਪਾਸੇ ਇੱਥੇ ਭੱਜਾ ਭਜਾਈ ਐਂ ਚੱਲਦੀ ਆ। ਐਂਡ ਆਫ ਕਲਾਈਂਬਿੰਗ ਲੇਨ। ਥੋੜਾ ਜਿਹਾ ਮੈਂ ਗਾਂਹ ਜਾਊਂਗਾ, ਫਿਰ ਸਟਾਰਟ ਆਫ ਕਲਾਈਂਬਿੰਗ ਲੇਨ। ਮਤਲਬ ਕਿ ਇਹਦੇ 'ਚ ਪੱਧਰ ਥਾਂ ਦੀ ਆਪਾਂ ਜੇ ਗੱਲ ਕਰੀਏ ਤਾਂ ਬਹੁਤ ਹੀ ਜ਼ਿਆਦਾ ਘੱਟ ਆ। ਆ ਪਹਾੜ ਆ, ਇੱਧਰ ਵੇਖ ਲਈਏ ਆਪਾਂ, ਆਹ ਕੀ ਆ, ਫਸਲਾਂ ਨੇ ਇਹ ਵੀ ਸਾਰੀਆਂ ਪਹਾੜਾਂ ਤੇ ਨੇ, ਉੱਚੇ ਨੀਵੇਂ ਥਾਵਾਂ ਤੇ। ਬਟੁੰਡੇ ਇਹ ਮੈਨੂੰ ਵਧੀਆ ਲੱਗਦੇ ਆ ਤੇ ਜਿੰਨੇ ਵੀ ਹੁੰਦੇ ਆ ਪੰਜ ਸੱਤ, ਇਹ ਇੱਕੋ ਵਾਰ 'ਚ ਹੀ ਖਾਧੇ ਜਾਂਦੇ ਆ।
ਸਾਈਕਲ ਚਲਾਉਂਦੇ ਚਲਾਉਂਦੇ ਇੱਕ ਵਾਰੀ ਫੇਰ ਧਰਤੀ ਦੀ ਭੂਮੱਧ ਰੇਖਾ ਤੇ ਆ ਕੇ ਖੜ ਗਏ। ਉਹ ਲਾਈਨ ਜਿਹੜੀ ਧਰਤੀ ਨੂੰ ਦੋ ਹਿੱਸਿਆਂ 'ਚ ਵੰਡਦੀ ਆ, ਨਾਰਥ ਤੇ ਸਾਊਥ, ਇਕੁਏਟਰ। ਬੇਸ਼ੱਕ 2700 ਮੀਟਰ ਤੇ ਫਿਰਦੇ ਆ, ਪਰ ਥੋੜੀ ਜਿਹੀ ਝੋਲਿਆਂ 'ਚ ਗਰਮੀ ਲੱਗ, ਝੋਲੇ ਦਾ ਰੰਗ ਕਾਲਾ ਨਾ ਤਾਂ ਕਰਕੇ ਪੰਜੀਰੀ ਐ ਹੋ ਜਾਂਦੀ ਇੱਥੇ। ਇਹਦੀ ਲੋੜ ਬਹੁਤ ਪੈਂਦੀ ਹੈ, ਐਨਰਜੀ ਬਹੁਤ ਮਿਲਦੀ ਹੈ, ਪੰਜੀਰੀ ਹੋਵੇ, ਪਿੰਨੀ ਹੋਵੇ। This is best thing. ਇੱਕ ਵਾਰੀ ਫੇਰ ਧਰਤੀ ਦੇ ਅੱਧ ਤੇ, ਇੱਥੇ ਵੀ ਅੱਧ ਅੱਧ ਬਣ ਰਿਹਾ, ਲਾਈਨ ਇੱਥੋਂ ਟੱਪਦੀ ਆ। ਪਿੱਛੇ ਇੱਕ ਨਿੱਕਾ ਜਿਹਾ ਬੋਰਡ ਲਾਇਆ ਹੋਇਆ ਸੀਗਾ ਤੇ ਗਾਂਹ ਆ ਕੇ ਐਗਜ਼ੈਕਟ ਉਹ ਲੋਕੇਸ਼ਨ ਆ ਜਿੱਥੇ ਭੂਮੱਧ ਰੇਖਾ। ਜਗ੍ਹਾ ਦਾ ਨਾਮ ਆ ਟਿੰਬੋ ਰੋਆ। You are crossing the equator line. Altitude 9100 foot, 2774 metre ਇੱਥੇ ਐਲਟੀਟਿਊਡ ਆ ਤੇ donated by Equator Friends, Kenya. Kenya 'ਚ ਇਹ ਦੂਜਾ ਮੌਕਾ ਕਿ ਮੈਂ ਇਕੁਏਟਰ ਤੋਂ ਲੰਘੀ ਜਾਂਦਾ। ਸਾਊਥ ਵੱਲ ਸੀ, ਹੁਣ ਆਪਾਂ ਧਰਤੀ ਦੇ ਨਾਰਥ ਵੱਲ ਜਾ ਰਹੇ ਹਾਂ, ਨਾਰਥ ਵੱਲ। ਤੇ ਕੀਨੀਆ ਦਾ ਮੌਸਮ ਆ, ਹਰ ਵੇਲੇ ਆਪਾਂ ਗੱਲ ਕਰਦੇ ਹਾਂ ਕਿ ਬੜਾ ਸੋਹਣਾ ਰਹਿੰਦਾ। ਉਹਦਾ ਕਾਰਨ ਇਹੀ ਆ ਕਿ ਇਹ ਧਰਤੀ ਦੀ ਭੂ ਮੱਧ ਰੇਖਾ ਦੇ ਉੱਤੇ ਵਸਿਆ ਹੋਇਆ। ਜਿਹੜੇ ਹੁਣ ਨਾਰਥ ਵੱਲ ਨੇ, ਜਿਵੇਂ ਇੰਡੀਆ, ਸੈਂਟਰਲ ਏਸ਼ੀਆ, ਰਸ਼ੀਆ, ਉਹ ਇਸ ਵੇਲੇ ਠੰਡ 'ਚ ਆ ਪੂਰੇ। ਆਪਣੇ ਪੰਜਾਬ 'ਚ ਹੁਣ ਠੰਡ ਜਿਵੇਂ 4-5 ਡਿਗਰੀ ਹੋਇਆ ਪਿਆ ਟੈਂਪਰੇਚਰ, ਉਹ ਨਾਰਥ ਵੱਲ ਨੇ। ਆਸਟ੍ਰੇਲੀਆ, ਨਿਊਜ਼ੀਲੈਂਡ, ਇਹ ਦੇਸ਼ ਹੁਣ ਗਰਮ ਨੇ ਕਿਉਂਕਿ ਉਹ ਸਾਊਥ ਵੱਲ ਆ, ਧਰਤੀ ਦੇ ਦੱਖਣੀ ਧਰੁਵ ਤੇ ਆ। ਤੇ ਇੱਥੋਂ ਅਜੇ 70 ਕਿਲੋਮੀਟਰ ਦੂਰ ਆ ਸ਼ਹਿਰ Eldoret. 3 ਵੱਜ ਗਏ ਤੇ ਮੈਨੂੰ ਰੁਕਣ ਦਾ ਟਿਕਾਣੇ ਦਾ ਹੱਲ ਕਰਨਾ ਪੈਣਾ। ਦਿਨ ਖੜੇ ਖੜੇ 2 ਘੰਟੇ ਮੇਰੇ ਕੋਲ ਹੈਗੇ ਆ ਵੀ ਮੈਂ ਕਿਤੇ ਰੁਕ ਸਕਦਾ, ਪਰ ਸੜਕ ਦੇ ਕੰਢੇ ਤੇ ਕਿਤੇ ਵੀ ਕੋਈ ਟਿਕਾਣਾ ਜਾਂ ਲੌਜ ਨਹੀਂ ਬਣਿਆ ਜਿੱਥੇ ਆਪਾਂ ਰੁਕ ਸਕੀਏ। ਇੱਥੇ ਇੱਕ ਨਿੱਕਾ ਜਿਹਾ ਪਿੰਡ ਸ਼ਹਿਰ ਆਇਆ ਇਹ, ਤੇ ਆਹ ਆਲੂਆਂ ਦੇ ਗੱਟੇ ਭਰੇ ਹੋਏ ਨੇ, ਆਲੂ ਹੀ ਆਲੂ ਵੇਚ ਰਹੇ ਆ। ਕੁਛ ਉਹ ਮੋਟਰਸਾਈਕਲਾਂ ਵਾਲੇ, ਟੈਕਸੀ ਵਾਲੇ ਮੁੰਡੇ ਖੜੇ ਆ। ਤੇ ਮੈਨੂੰ ਇੱਥੇ ਚਾਹ ਦਾ ਕੱਪ ਚਾਹੀਦਾ ਸੀ। ਕਈਆਂ ਨੂੰ ਪੁੱਛਿਆ ਪੁਛਾਇਆ, ਇੱਥੇ ਅੰਗਰੇਜ਼ੀ ਨਹੀਂ ਆਈ ਕਿਸੇ ਨੂੰ। ਇੱਕ ਨੂੰ ਮਾੜੀ ਮੋਟੀ ਸਮਝ ਜੀ ਆਉਂਦੀ ਸੀ, ਉਹਨਾਂ ਨੂੰ ਕਹਿ ਕੇ ਤੇ ਫਿਰ ਮੈਂ ਇਧਰਲੇ ਪਾਸੇ ਇੱਕ ਦੁਕਾਨ ਲੱਭੀ ਆ ਜਿੱਥੇ ਬਹਿ ਕੇ ਹੁਣ ਕੱਪ ਆਫ ਟੀ ਪੀਵਾਂਗੇ। ਕੱਚੇ ਜਿਹੇ ਘਰ ਨੇ, ਕੁਝ ਕੰਟੇਨਰਾਂ ਦੇ ਘਰ ਬਣੇ ਹੋਏ ਆ। ਇਹੋ ਜਿਹਾ ਮਾਹੌਲ ਹੈ ਜਗ੍ਹਾ ਦਾ।
ਤੇ ਦਾਰੂ ਪਿਆਲੇ ਦਾ ਦੌਰ ਵੱਡੇ ਪੱਧਰ ਤੇ ਚੱਲਦਾ ਇੱਥੇ। ਇੱਥੇ ਮੁਸ਼ਕ ਆਉਂਦਾ ਜਿਹਨਾਂ ਨੂੰ ਪੁੱਛਦੇ ਦੱਸਦੇ ਆ ਨਾ ਆਪਾਂ। Please give me cup of tea. Thank you. 1 minute. Okay. ਪਾਣੀ ਆਪਾਂ। Okay, okay, that's okay. ਇੱਥੋਂ 10 ਕਿਲੋਮੀਟਰ ਦੂਰ ਜਾ ਕੇ ਅਗਲਾ ਸ਼ਹਿਰ ਆਉਂਦਾ ਟਿੰਬਰੋਰਾ। ਜੇ ਉੱਥੇ ਟਿਕਾਣਾ ਮਿਲਿਆ ਤਾਂ ਉੱਥੇ ਰੁਕਾਂਗੇ ਅੱਜ, ਟਿੰਬਰੋਰਾ। ਜਿਵੇਂ ਜਿਵੇਂ ਐਲਡੋਰੇਟ ਵੱਲ ਵੱਧਦੇ ਜਾਂਦੇ ਆ, ਉਵੇਂ ਉਵੇਂ ਖੇਤੀਬਾੜੀ ਵਾਲਾ ਖਿੱਤਾ ਵੱਧਦਾ ਜਾਂਦਾ। ਇੱਧਰ ਆਲੂ ਬੀਜੇ ਆ, ਮੱਕੀਆਂ, ਹੋਰ ਫਸਲਾਂ ਆਪਾਂ ਰਾਹ 'ਚ ਦੇਖਦੇ ਆਉਣੇ ਆ ਲਗਾਤਾਰ। ਸੋਹਣਾ ਬਹੁਤ ਇਲਾਕਾ ਇਹ, ਜਿੰਨੀ ਤਾਰੀਫ ਕੀਤੀ ਜਾਵੇ ਉਨੀ ਹੀ ਘੱਟ ਹੈ। ਟਿੰਬੋਰੋਆ, ਜਿੱਥੇ ਮੈਂ ਚਾਹ ਪੀਤੀ, ਉਹਨਾਂ ਨੂੰ ਪੁੱਛਿਆ ਵੀ ਉੱਥੇ ਥਾਂ ਹੈ ਕੋਈ ਰਹਿਣ ਲਈ? ਉਹ ਕਹਿੰਦੇ ਹਾਂ, ਉੱਥੇ ਇੱਕ ਜਗ੍ਹਾ ਹੈਗੀ ਆ, ਉੱਥੇ ਰਹਿ ਸਕਦੇ ਹੋ ਤੁਸੀਂ। ਉੱਥੇ ਜਾ ਕੇ ਟਿਕਾਣਾ ਕਰਦੇ ਆ ਆਪਾਂ। ਇੱਧਰ ਦੋ ਪੁਲਿਸ ਵਾਲੇ ਖੜੇ ਆ, ਉਹਨਾਂ ਨਾਲ ਗੱਲਬਾਤ ਹੋਈ ਮੇਰੀ, ਬਹੁਤ ਪਿਆਰੇ ਆ ਯਾਰ ਬੰਦੇ। ਮੈਨੂੰ ਕਹਿੰਦੇ ਵੀ ਇੱਥੇ ਇੱਕ ਹੋਟਲ ਹੈਗਾ ਤੇ ਉੱਥੇ ਕਮਰਾ ਇੱਕ ਹੈਗਾ, ਫੋਨ ਕਰਕੇ ਪੁੱਛਿਆ ਉਹਨਾਂ ਨੇ। ਫਿਰ ਆ ਇੱਕ ਬੋਡਾ ਬੋਡਾ ਵਾਲਾ ਦਿੱਤਾ ਮੈਨੂੰ, ਮੋਟਰਸਾਈਕਲ ਵਾਲਾ। ਇਹ ਉੱਥੋਂ ਤੱਕ ਮੈਨੂੰ ਛੱਡ ਕੇ ਆਊਗਾ, ਇਹਨੂੰ ਫੋਲੋ ਕਰਦਾ, ਇਹਦੇ ਮਗਰ ਮਗਰ ਜਾਊਂਗਾ ਮੈਂ। ਟਿੰਬੋਰੋਰਾ ਨਾਂ ਦੀ ਜਗ੍ਹਾ ਇਹ। ਠੰਡ ਇੱਥੇ ਬਹੁਤ ਆ ਕਿਉਂਕਿ ਐਲਟੀਟਿਊਡ ਇੱਥੇ ਵਾਹਵਾ ਵੱਧ ਗਿਆ, ਤਾਂ ਹੀ ਚੜ੍ਹਾਈ ਚੜ੍ਹਨ ਤੇ ਅੱਜ ਜ਼ੋਰ ਲੱਗਿਆ। ਇਹਦੇ ਮਗਰ ਮਗਰ ਜਾਊਂਗਾ ਉੱਥੋਂ ਤੱਕ ਮੈਂ। ਰੇਲਵੇ ਟਰੈਕ ਵਿਛੇ ਹੋਏ ਨੇ ਦੇਸ਼ ਦੇ ਵਿੱਚ, ਪਰ ਰੇਲ ਲੰਘਦੀ ਵਿਰਲੀ ਟਾਵੀਂ ਦਿਸਦੀ ਆ। ਜਦੋਂ ਮੈਂ ਬੱਸੇ ਵਾਲੇ ਪਾਸੇ ਸੀ, ਉੱਥੋਂ ਜ਼ਰੂਰ ਦਿਸੀ। ਉਹਨੂੰ ਮੈਂ ਕਿਹਾ, ਮੈਂ ਕਿਹਾ ਰੁਕ ਜਾ, ਚੜ੍ਹਾਈ ਬਹੁਤ ਆ। Beautiful place. ਗਧੇ, ਭੇਡਾਂ, ਬੱਕਰੀਆਂ, ਪਾਲਤੂ ਜਾਨਵਰ ਨੇ ਇੱਥੇ ਇਕੱਲੇ। Come here. ਇਹ ਨਿੱਕਾ ਜਿਹਾ ਟਾਊਨ ਹੈ ਇੱਕ ਇਹ ਟਿੰਬੋਰੋਆ, ਤੇ ਇੱਥੇ ਮੈਨੂੰ ਲੱਗਦਾ ਨਹੀਂ ਕੋਈ ਆਉਂਦਾ ਹੋਊਗਾ ਇੱਧਰਲੇ ਪਾਸੇ ਨੂੰ, ਕਿਉਂਕਿ ਸੜਕ ਤੋਂ ਥੋੜਾ ਜਿਹਾ ਹਟਵਾਂ ਇਹ ਅੰਦਰ ਨੂੰ ਆ। ਤੇ ਉਹ ਬੇਲੀ ਮੇਰਾ ਖੜਾ, ਉਹ ਉਡੀਕ ਰਿਹਾ ਮੈਨੂੰ, ਕਹਿੰਦਾ ਵੀ ਚੱਲ ਯਾਰ ਚੱਲੀਏ, ਪਰ ਇੱਥੇ ਚੜ੍ਹਾਈ ਬਹੁਤ ਪੈ ਰਹੀ ਹੈ ਇੱਧਰ ਟਾਊਨ ਨੂੰ। ਲੈ ਪੁੱਤ। This is beautiful place, Timboroa. This is homestay. Good. This is a back side of that place. Okay, ਪਰਲੇ ਪਾਸੇ ਹੋਟਲ ਬਣਿਆ ਹੋਇਆ, ਖਾਣ ਪੀਣ ਦਾ ਵੀ ਹੈਗਾ। They have food also. Good. Thank you. Okay. Thank you, bro.
Thank you.
Which side?
Any. If you choose to, no, if you choose.
Where is room?
Yeah, here.
This side?
Yeah, this side.
Okay.
Did she give you a room number?
Oh, <sighs> this is rooms. Good.
Did she give you a number to your room?
Okay. Give me key. Are this open?
No.
ਇਹ ਠੰਡੀ ਥਾਂ ਹੈ, ਹੋ ਸਕਦਾ ਤਾਂ ਕਰਕੇ ਲੱਕੜ ਬਾਲਣ ਇੱਥੇ ਇਕੱਠਾ ਕਰਕੇ ਰੱਖਿਆ ਹੋਇਆ ਸੇਕਣ ਵਾਸਤੇ। ਟਿੰਬੋਰੋਆ ਦੇ ਵਿੱਚ ਆਹ ਇੱਕ ਹੋਮ ਬਣੇ ਹੋਏ ਨੇ, ਇੱਥੇ ਆਪਾਂ ਰੁਕ ਸਕਦੇ ਹਾਂ। ਕਮਰਿਆਂ ਦੇ ਜਿੰਦੇ ਬਹੁਤ ਇਹਨਾਂ ਦੇ ਕੰਪਲਿਕੇਟਡ ਜਿਹੇ ਹੁੰਦੇ ਆ, ਵਿੱਚ ਨੂੰ ਕਰਕੇ ਚਾਬੀ ਪੈਂਦੀ ਆ ਤੇ ਫੇਰ ਇਹ ਖੁੱਲਦਾ। ਇਹ ਵੀ ਸੇਫਟੀ ਦੇ ਪੱਖ ਤੋਂ ਕਿ ਬੰਦਾ ਇਹਨੂੰ ਬਾਹਰੋਂ ਖੋਲ ਨਾ ਸਕੇ ਛੇਤੀ ਕਿਤੇ। This is
You'll be okay. And you Yeah.
there is only bed. Oh, where is bathroom?
Inside.
Inside?
Yeah.
Okay, you have hot water?
Yeah.
Because I am tired now. Okay.
You take a share.
Thank you. What's your name?
Rahab.
Rahab. Amrit.
Amrit.
Yes. ਇਹ ਸਫ਼ਰ 'ਚ ਪਹਿਲੀ ਵਾਰੀ ਇੰਨਾ ਤੰਗ ਕਮਰਾ ਮਿਲਿਆ। ਬਾਹਰ ਥਾਵਾਂ ਬਹੁਤ ਸੋਹਣੀਆਂ ਨੇ, ਪਰ ਕੈਂਪਿੰਗ ਨਹੀਂ ਕਰ ਸਕਦੇ ਕਿਉਂਕਿ ਥਾਂ ਥਾਂ ਤੇ ਕਈ ਵਾਰੀ ਖਤਰਾ ਹੁੰਦਾ। ਆਹ ਕਮਰਾ ਇੰਨਾ ਕੁ ਆ, ਬੈੱਡ ਲੱਗਾ ਹੋਇਆ ਤੇ ਬੈੱਡ ਬਸ। ਇਧਰਲੇ ਪਾਸੇ ਬਾਥਰੂਮ ਜਿਹੜਾ ਬਣਿਆ, ਉਹ ਉੱਤੇ ਹੀ ਫਵਾਰਾ ਲੱਗਾ ਤੇ ਥੱਲੇ ਬੰਦਾ ਹੌਲਾ ਹੋ ਸਕਦਾ। ਸਮਾਨ ਰੱਖਣ ਲਈ ਬੈੱਡ ਦੇ ਥੱਲੇ ਸਮਾਨ ਰੱਖਿਆ, ਬਹੁਤ ਭੀੜਾ ਇਹ। ਤੇ ਇਧਰਲੇ ਪਾਸੇ ਇਹਨਾਂ ਨੂੰ ਮੈਂ ਕਿਹਾ ਵੀ ਮੇਰਾ ਸਾਈਕਲ ਸੇਫ ਚਾਹੀਦਾ, ਕਹਿੰਦੇ ਕਿ ਤੁਸੀਂ ਇੱਥੇ ਰੱਖ ਸਕਦੇ ਹੋ। ਉਹ ਕਮਰੇ 'ਚ ਮਾੜਾ ਮੋਟਾ ਮੂੰਹ ਮੱਥਾ ਧੋ ਕੇ ਤੇ ਹੁਣ ਮੈਂ ਬਾਹਰ ਨੂੰ ਨਿਕਲਿਆ। ਇਹ ਗੁੱਡੀ ਉੱਥੇ ਕੰਮ ਕਰਦੀ ਹੈ ਤੇ ਉਹਨਾਂ ਨੂੰ ਮੈਂ ਕਿਹਾ ਕਿ ਮੈਂ ਸ਼ਹਿਰ ਦੇ ਵਿੱਚ ਜਾਣਾ ਚਾਹੁੰਦਾ, ਤੇ ਉਹਨਾਂ ਨੇ ਇਹ ਗੁੱਡੀ ਨੂੰ ਭੇਜਿਆ। ਨਿੱਕਾ ਜਿਹਾ ਇੱਕ ਟਾਊਨ ਆ ਟਿੰਬੋਰਾ। ਇਹ ਅਸਲ ਦੇ ਵਿੱਚ ਇੱਕ ਕਾਉਂਟੀ ਆ। ਇਹ ਦੇਸ਼ ਦੀਆਂ 47 ਕਾਉਂਟੀਆਂ ਨੇ। ਕਾਉਂਟੀਆਂ ਇੱਕ ਤਰ੍ਹਾਂ ਦੇ ਇੱਥੇ ਜ਼ਿਲ੍ਹਿਆਂ ਵਾਂਗੂ ਕੰਮ ਕਰਦੀਆਂ ਨੇ ਤੇ ਉਹਦੇ ਵਿੱਚ ਇੱਕ ਇਹ ਨਿੱਕਾ ਜਿਹਾ ਪਿੰਡ ਹੀ ਆ ਇਹ। ਤੇ ਇੱਥੋਂ ਦੇ ਜਿਹੜੇ ਲੋਕ ਆ, ਬਹੁਤੀ ਅੰਗਰੇਜ਼ੀ ਮੈਂ ਅੱਜ ਟੱਕਰੇ ਨਹੀਂ ਮੈਨੂੰ ਵੀ ਜਿਨ੍ਹਾਂ ਨਾਲ ਆਪਾਂ ਅੰਗਰੇਜ਼ੀ ਬੋਲ ਸਕੀਏ। ਤੇ ਹੁਣ ਇਹਨੂੰ ਦੇਖਦੇ ਆ ਟਿੰਬੋਰਾ ਨੂੰ। ਕੁਛ ਮਿੱਤਰ ਬੇਲੀ ਮੈਨੂੰ ਇਹ ਕਹਿੰਦੇ ਹੁੰਦੇ ਆ ਕਿ ਇਹਨਾਂ ਲੋਕਾਂ ਦੀ ਨਿੱਜੀ ਜ਼ਿੰਦਗੀ, ਨਿੱਜੀ ਜ਼ਿੰਦਗੀ ਨਹੀਂ, ਪਿੰਡਾਂ ਦੀ ਜ਼ਿੰਦਗੀ ਦਿਖਾਈ ਜਾਵੇ। ਪਿੰਡਾਂ ਦੀ ਜ਼ਿੰਦਗੀ ਇਹਨਾਂ ਦੀ ਇਹੋ ਜਿਹੀ ਆ। ਆਹ ਪਿੰਡ ਆ ਜਿੱਥੇ ਆਪਾਂ ਖੜੇ ਆ। ਦਾਰੂ ਪਿਆਲੇ ਦੇ ਇਹ ਲੋਕ ਸ਼ੌਕੀਨ ਹੁੰਦੇ ਨੇ। ਫੈਕਟਰੀਆਂ 'ਚ ਕੰਮ ਕਰਨ ਵਾਲੇ ਵੀ ਜਿਹੜੇ ਹੁੰਦੇ ਆ, ਇਹਨਾਂ ਦੀ ਦਾਰੂ ਜਿਹੜੀ ਹੁੰਦੀ ਆ ਉਹ ਬਹੁਤ ਸਸਤੀ ਹੁੰਦੀ ਆ ਘਰਾਂ ਦੀ ਬਣਾਈ ਹੋਈ, ਤੇ ਉਹ ਇੱਕਦਮ ਪੀਤੀ ਨਾਲ ਦੀ ਨਾਲ ਸ਼ਾਟ ਮਾਰਦੀ ਆ। ਬਸ ਉਹ ਪੀ ਕੇ ਕੰਮਾਂ ਧੰਦਿਆਂ ਦੇ ਤੁਰੇ ਫਿਰਦੇ ਆ। ਅੱਖਾਂ ਲਾਲ ਹੁੰਦੀਆਂ ਨੇ ਬਹੁਤਿਆਂ ਦੀਆਂ ਇਹਨਾਂ ਦੀਆਂ, ਨਸ਼ੇ ਪੱਤੇ ਦੇ ਸ਼ੌਂਕੀ ਹੈਗੇ ਆ ਇਹ ਲੋਕ। ਤੇ ਬਾਕੀ ਆਪਾਂ ਦੇਖਦੇ ਹਾਂ ਕਿ ਬਹੁਤੀ ਬੇਰੁਜ਼ਗਾਰੀ ਆ, ਤਾਂ ਹੀ ਆਪਾਂ ਸੜਕਾਂ ਤੇ ਦੇਖਦੇ ਆ ਵੀ ਇੱਕੋ ਗੱਡੀ ਮਗਰ ਪੰਜ ਪੰਜ ਜਣੇ ਫਰੂਟ ਲੈ ਕੇ ਭੱਜਦੇ ਨੇ, ਕੋਈ ਸਾਡੇ ਤੋਂ ਖਰੀਦਦੇ ਕੁਛ, ਐਵੇਂ ਗੱਲਾਂ ਬਾਤਾਂ। ਤੇ ਆਹ ਕੁਛ ਇੱਥੇ।
ਤੇ ਇਹਨਾਂ ਵਾਸਤੇ ਆ ਫਲ ਫਰੂਟ ਖਰੀਦਣੇ ਵੀ ਔਖੇ ਹੁੰਦੇ ਨੇ। ਪੇਂਡੂ ਇਲਾਕਿਆਂ 'ਚ ਵੱਸਦੇ ਆ ਜਿਹੜੇ, ਤੇ ਕਮਾਈ ਦੇ ਸਾਧਨ ਬਹੁਤ ਘੱਟ ਹੁੰਦੇ ਨੇ। ਆਲੂ, ਮੱਕੀ ਤੇ ਹੋਰ ਫਸਲਾਂ ਇਹ ਆਪਦੇ ਖੇਤਾਂ 'ਚ ਪੈਦਾ ਕਰਦੇ ਆ। ਨਿੱਕੇ ਨਿੱਕੇ ਖੇਤ ਹੁੰਦੇ ਨੇ ਇਹਨਾਂ ਦੇ। It's okay, Rahab?
Yeah, it's good. Just 100.
Just 100?
Yeah.
Okay.
So
Asante sana.
<laughs>
<laughs>
Yeah.
Take this avocado. This is avocado?
Yeah.
ਆਪਾਂ ਵੇਖਦੇ ਹਾਂ ਕਿ ਜਦੋਂ ਮੈਂ ਇੱਧਰ ਸਫ਼ਰ ਸ਼ੁਰੂ ਕੀਤਾ, ਆਪਣੇ ਬੰਦਿਆਂ ਨੇ ਜਦੋਂ ਮੈਂ ਵੀਡੀਓ ਬਣਾਉਣੀ ਸ਼ੁਰੂ ਕੀਤੀਆਂ, ਤਾਂ ਉਹ ਗੱਲ-ਗੱਲ ਦੇ ਵਿੱਚ ਕਾਲਾ ਕਹਿ ਕੇ ਸੰਬੋਧਨ ਕਰਦੇ ਸੀ ਤੇ ਮੈਂ ਜਦੋਂ ਵੀਡੀਓ ਐਡਿਟ ਕਰਦਾ ਸੀ ਤਾਂ ਉਹ ਚੀਜ਼ ਨੂੰ ਮੈਂ ਕੱਟ ਦਿੰਦਾ ਸੀ। ਮੈਨੂੰ ਲੱਗਦਾ ਸੀ ਵੀ ਇਹ ਸ਼ਬਦ ਬੁਰਾ ਜਾਂ ਨਹੀਂ ਵਰਤਣਾ ਚਾਹੀਦਾ। ਪਰ ਅਸਲ ਦੇ ਵਿੱਚ ਗੱਲ ਇਹ ਆ, ਜਿਵੇਂ ਆਪਾਂ ਅਕਸਰ ਹੀ ਕਹਿ ਦਿੰਦੇ ਅੰਗਰੇਜ਼ਾਂ ਨੂੰ ਵੀ ਉਹ ਗੋਰਾ ਤੁਰਿਆ ਫਿਰਦਾ, ਉਹ ਗੋਰੇ ਇੱਥੇ ਆ ਗਏ, ਉਹ ਗੋਰੇ ਆ। ਆਪਾਂ ਆਪਣੇ ਗੀਤਾਂ 'ਚ ਆਪਦੇ ਆਪ ਨੂੰ ਸੈਲੀਬ੍ਰੇਟ ਨਹੀਂ ਕਰਦੇ ਹੁੰਦੇ ਵੀ ਅਸੀਂ ਤਾਂ ਕਾਲੇ ਹੀ ਹੁੰਦੇ ਹਾਂ, ਨਹੀਂ ਅਸੀਂ ਤਾਂ ਬਰਾਊਨ ਹੁੰਦੇ ਹਾਂ, ਬਰਾਊਨ ਮੁੰਡੇ ਫਲਾਣ ਢੀਂਗ। ਉਸੇ ਤਰ੍ਹਾਂ ਇਹਨਾਂ ਦਾ ਰੰਗ ਜਿਹੜਾ ਉਹ ਬਿਲਕੁਲ ਕਾਲਾ ਹੁੰਦਾ ਇਹਨਾਂ ਲੋਕਾਂ ਦਾ। ਸੋ ਇੱਕ ਇਹ ਰੇਸਿਜ਼ਮ ਵਾਲੀ ਗੱਲ ਨਹੀਂ ਹੁੰਦੀ। ਇਹ ਆਪਦੇ ਆਪ ਨੂੰ ਵੀ ਕਹਿੰਦੇ ਨੇ, ਮੈਂ ਕਈਆਂ ਨੂੰ ਜਦੋਂ ਮਿਲਦਾ ਨਾ ਰਾਹ ਖੇੜੇ, ਆਪਦੇ ਆਪ ਨੂੰ ਕਹਿੰਦੇ ਹੁੰਦੇ ਵੀ ਅਸੀਂ ਕਾਲੇ ਰੰਗ ਵਾਲੇ ਆ। ਤੇ ਇੱਕ ਇਹਨਾਂ ਦੇ ਇਹ ਵੀ ਵਹਿਮ ਆ ਕਿ ਇਹ ਲੋਕ ਜਿਹੜੇ ਦੂਜੇ ਆ, ਅੰਨ੍ਹਿਆਂ 'ਚ ਕਾਣੇ ਰਾਜਾ, ਆਪਾਂ ਵੀ ਇਹਨਾਂ ਦਾ ਗੋਰੇ ਹੀ ਆ। ਇਹਨੂੰ ਲੱਗਦਾ ਵੀ ਆਪਣੇ ਨਾਲ ਕਿਤੇ ਇਹ ਰੇਸਿਜ਼ਮ ਕਰਦੇ ਜਾਂ ਇੱਦਾਂ, ਪਰ ਇਹਨਾਂ ਨੂੰ ਭੁਲੇਖਾ ਹੈਗਾ ਇਸ ਗੱਲ ਦਾ। ਤੇ ਬਾਕੀ ਜਿਹੜਾ ਵੀ ਗੋਰੀ ਚਮੜੀ ਵਾਲਾ ਭੋਰਾ ਵੀ ਇੱਧਰ ਆਉਂਦਾ, ਉਹ ਤੋਂ ਇਹ ਖੜ੍ਹ ਕੇ ਪੈਸੇ ਮੰਗਦੇ ਹੀ ਮੰਗਦੇ ਆ, ਤਾਂ ਹੀ ਮੈਨੂੰ ਰਾਹ 'ਚ ਘੇਰਦੇ ਆ। ਜਦੋਂ ਆਪਣੇ ਬੰਦੇ ਨਾਲ ਮੈਂ ਘੁੰਮਦਾ ਹੁੰਦਾ, ਜਿੱਥੇ ਕਿ ਸ਼ਹਿਰ 'ਚ ਰੁਕਦਾ, ਤਾਂ ਮੈਂ ਦੇਖਿਆ ਹਰ ਥਾਂ 'ਤੇ ਜਿੱਥੇ ਉਹ ਕਿਤੇ ਰੁਕਦੇ ਨੇ, ਲਾਈਟਾਂ 'ਤੇ ਰੁਕਦੇ ਆ, ਕਿਤੇ ਸੁਪਰ ਮਾਰਕੀਟ 'ਚੋਂ ਬਾਹਰ ਨਿਕਲਦੇ ਆ, ਤਾਂ ਉਦੋਂ ਇਹ ਲੋਕ ਉਹਨਾਂ ਕੋਲ ਜਾ ਕੇ 50, 100, 20 ਜਿੰਨੇ ਵੀ ਮਿਲ ਜਾਣ ਉਹਨਿਆਂ ਦੀ ਇਹ ਕਰਦੇ ਆ ਖੇਚਲਾ ਵੀ ਸਾਨੂੰ ਮਿਲ ਜਾਣ ਪੈਸੇ। ਇਸ ਵੇਲੇ ਆਪਾਂ ਜਮੀ ਪਿੰਡ ਦੇ ਵਿੱਚ ਖੜ੍ਹੇ ਹਾਂ। ਆਹ ਪਿੰਡ ਦੀਆਂ ਕੰਧਾਂ ਨੇ ਦੋਵੇਂ ਪਾਸੇ ਘਰਾਂ ਦੀਆਂ। ਜੇ ਲੋਟ ਲੱਗਾ ਤਾਂ ਕਿਸੇ ਘਰ ਦੇ ਵਿੱਚ ਵੜ ਕੇ ਦੇਖਾਂਗੇ। Thank you. This is small filling station, Timborora. ਥੋੜ੍ਹਾ ਜਿਹਾ ਉੱਚੀ ਥਾਂ ਤੇ ਖੜ੍ਹ ਕੇ ਦੇਖਦੇ ਹਾਂ ਤਾਂ ਇਹ ਪਿੰਡ ਇਹੋ ਜਿਹਾ ਦਿਸਦਾ ਹੈ। ਪਿੰਡ ਦੇ ਵਿੱਚ ਆ ਖੇਡਦੇ ਨਿਆਣੇ ਦਿਸਦੇ ਆ। ਇਹਨਾਂ ਨੂੰ ਥੋੜ੍ਹਾ ਜਿਹਾ ਆਪਣਾ ਵੀ ਚਾਅ ਵੀ ਇਹ ਬਾਹਰਲਾ ਬੰਦਾ ਆਇਆ ਹੋਇਆ। ਤੇ ਆ ਦੇ ਕਿਉਂ ਠੀਕ ਹੈ, ਜਿਹੋ ਜਿਹੇ ਸਾਧਨ ਹੁੰਦੇ ਆ ਨਿਆਣੇ ਉਹੋ ਜਿਹੀ ਚੀਜ਼ਾਂ ਨਾਲ ਵਧੀਆ ਆਪਦਾ ਖੇਡਣਾ ਸਿੱਖ ਜਾਂਦੇ ਆ। ਤੇ ਪਿੰਡ ਦੀਆਂ ਛੱਤਾਂ ਟੀਨ ਦੀਆਂ ਪਾਈਆਂ ਹੋਈਆਂ ਨੇ ਤੇ ਢਾਣੀਆਂ ਵੀ ਆ। ਇਧਰਲੇ ਪਾਸੇ ਕੁਝ ਘਰ ਬਣੇ ਹੋਏ ਨੇ ਪਿੰਡ ਤੋਂ ਬਾਹਰ-ਬਾਹਰ ਖੇਤਾਂ 'ਚ, ਪਹਾੜਾਂ ਤੇ।
ਪਿੰਡ ਘੁੰਮਦਿਆਂ ਦੇਖਿਆ ਕਿ ਇੱਥੋਂ ਦੇ ਘਰ ਲੱਕੜਾਂ ਦੇ ਬਣੇ ਹੋਏ ਨੇ ਤੇ ਲੱਕੜਾਂ ਇੱਥੇ ਇਕੱਠੀਆਂ ਕੀਤੀਆਂ ਵਾਹਵਾ 100 ਮਿੱਲ, ਤੇ ਜਾਂ ਕੋਲੇ ਵਰਤਦੇ ਆ ਰਸੋਈਆਂ ਵਿੱਚ ਤੇ ਜਾਂ ਲੱਕੜ ਵਰਤਦੇ ਆ। ਗੈਸ ਨਹੀਂ ਖਰੀਦੀ ਜਾਂਦੀ, ਗੈਸ ਮਹਿੰਗੀ ਪੈਂਦੀ ਆ। ਜੰਗਲ ਜੁੰਗਲ ਵੱਢ ਕੇ ਲਿਆ ਕੇ ਇੱਥੇ ਸਿੱਟੇ ਹੋਏ ਨੇ। ਇਹ ਲੋਕ ਬਹੁਤਾ ਮਾਸ ਹੀ ਖਾਂਦੇ ਨੇ, ਗਾਂ ਦਾ ਮਾਸ, ਹੋਰ ਵੀ ਤਰ੍ਹਾਂ ਦਾ ਖਾਂਦੇ, ਸਾਰਾ ਕੁਝ ਹੀ ਰੰਗ ਬਰੰਗਾ, ਪਰ ਜੇ ਕਹਿ ਦਈਏ ਤਾਂ ਰੋਟੀ ਤੇ ਦਾਲ ਮਿਲ ਜਾਂਦੀ ਆਪਾਂ ਨੂੰ। ਅੱਜ ਦਾ ਟਿਕਾਣਾ ਆਪਣਾ ਇਸ ਸ਼ਾਨਦਾਰ ਜਗ੍ਹਾ ਤੇ, ਜਗ੍ਹਾ ਸੋਹਣੀ ਹੈ, ਨਿੱਕਾ ਜਿਹਾ ਕਮਰਾ ਇਹ ਤੇ ਵਧੀਆ। ਕੱਲ੍ਹ ਨੂੰ ਆਪਾਂ Eldoret ਵੱਲ ਵਧਾਂਗੇ। ਇੱਥੋਂ ਹੌਲੀ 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 ਕੀਨੀਆ ਚੋਂ ਆਪਾਂ ਬਾਹਰ ਨੂੰ ਨਿਕਲ ਰਹੇ ਹਾਂ, ਯੁਗਾਂਡੇ ਵੱਲ ਨੂੰ ਵਧਦੇ ਹਾਂ। ਤੇ ਇਲਾਕਾ ਸੋਹਣਾ ਹੈ, ਬਹੁਤ ਹੀ ਜ਼ਿਆਦਾ ਸੋਹਣਾ। ਚੜ੍ਹਾਈਆਂ ਨੇ ਤਾਂ ਕਰਕੇ ਸਫ਼ਰ ਕਰਦਿਆਂ ਟਾਈਮ ਲੱਗ ਜਾਂਦਾ। ਜੇ ਤੁਸੀਂ ਵੀ ਚੜ੍ਹਾਈਆਂ ਤੇ ਸਾਈਕਲ ਚਲਾਉਣ ਦਾ ਥੋੜ੍ਹਾ ਜਿਹਾ ਹੈਗਾ ਕਿਤੇ, ਤਾਂ ਚੰਡੀਗੜ੍ਹ ਤੋਂ ਸ਼ਿਮਲਾ ਬਹੁਤ ਸੋਹਣਾ ਥਾਂ। ਚੰਡੀਗੜ੍ਹ ਤੋਂ ਸ਼ਿਮਲਾ ਰੋਡ ਸੜਕ ਖੁੱਲ੍ਹੀ ਆ। ਜਿੰਨੀਆਂ ਸੜਕਾਂ ਆਪਣੇ ਦੇਸ਼ 'ਚ ਖੁੱਲ੍ਹੀਆਂ ਨੇ ਉਨੀਆਂ ਇੱਥੇ ਹੈ ਨਹੀਂ। ਜਿਵੇਂ ਕਿ ਉਹ ਬਹੁਤ ਵਗਦਾ ਹਾਈਵੇ ਆ, ਪਰ ਤਾਂ ਵੀ ਇਹਦੇ ਉੱਤੇ ਟ੍ਰੈਫਿਕ ਬਹੁਤ ਜ਼ਿਆਦਾ, ਪਰ ਸੜਕ ਸਿੰਗਲ ਲੇਨ ਆ, ਉੱਧਰੋਂ ਉੱਧਰ ਹੀ ਇੱਕ ਇੱਕ ਵਹੀਕਲ ਟੱਪਦਾ ਆਉਂਦਾ ਜਾਂਦਾ। ਤੇ ਮਿਲਦੇ ਹਾਂ ਆਪਾਂ ਕੱਲ੍ਹ ਦੇ ਸਫ਼ਰ 'ਚ, Eldoret ਪਹੁੰਚ ਜਾਣਾ ਕੱਲ੍ਹ ਨੂੰ, Eldoret ਮਿਲਦੇ ਹਾਂ ਆਪਾਂ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਤੇ ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ। ਵਾਹਿਗੁਰੂ।